ਚ ਰਹਿਣਾ ਲਿਓ ਕੀ ਹੋਇਆ ਅੱਜ ਤੁਹਾਡੇ ਨਾਲ ਚੱਲ ਕੋਈ ਨਹੀਂ ਯਾਰ ਕੋਈ ਨਹੀਂ ਆਪਾਂ ਕਰਦੇ ਨਾ ਇਹ ਮੈਂ ਤੁਹਾਨੂੰ ਹੋ ਗਈ ਕਰਦਾ ਇਹ ਜਿਹੜੇ 7 ਲੱਖ ਰੁਪਏ ਆ ਗਏ ਕੌਣ ਸੀ ਨਾਲ ਤੁਹਾਡੇ ਨਾਲ ਕੌਣ ਸੀ ਮੇਰੇ ਬੇਟਾ ਸੀ ਜਿਹਦੇ ਨਾਲ 1 ਵਜੇ ਦੀ ਗੱਲ ਹੈ 1 ਵਜੇ 58 ਮਿੰਟ ਦੀ ਗੱਲ ਹੈ ਅੱਛਾ ਕਿਹੜੇ ਏਰੀਆ ਚ ਮੰਡੀ ਵਾਲਾ ਮੋੜ ਦੇ ਏਰੀਆ ਕਿਹੜੇ ਦੇਖੋ ਜੀ ਅੱਜ ਤੁਸੀਂ ਕੀ ਕਰ ਰਹੇ ਸੀ? ਏਰੀਆ ਅਜੀ ਤੁਰੇ ਤੋਂ ਆਏ ਸੀ ਜੀ। ਅੱਛਾ। ਤੁਰੇ ਦਾ ਆਂਦਾ ਮੁੰਡਾ ਕਹਿੰਦਾ ਢੰਡਾ ਪੀਣਾ ਹੈ। ਮੈਂ ਤਾਂ ਲੈ ਕੇ ਰਹਿ ਗਿਆ ਜੀ। ਅੱਛਾ। ਉਹ ਤਾਂ ਗਲੀ ਵਿੱਚੋਂ ਨਿਕਲ ਕੇ ਭੱਜਿਆ ਜੀ ਇਹ। ਤੇ ਬੈਕਵੌਰ ਲੈ ਗਿਆ ਕੋਕੇ ਉਹ ਮੁੰਡੇ। ਉਹ ਕਦੇ ਤੇ ਸੀ। ਉਹ ਤੁਰ ਕੇ ਆਏ ਸੀਗੇ ਜੀ ਤੁਰ ਕੇ ਗਲੀ ਵਿੱਚੋਂ ਭੱਜ ਗਏ ਆ। ਮੂਰੇ ਕੋਈ ਖੜਾ ਰੱਖੇ ਉਹ ਲੈ ਕੇ ਨਾਲ ਚਲੇ ਜੀ। ਪਰ ਜਿਹੜੀ ਆ ਸੀਸੀਟੀਵੀ ਆ ਉਹਦੇ 'ਚ ਤਾਂ ਉਹ ਆ ਰਹੇ ਨੇ ਐਕਟਿਵ ਆਦੇ ਦਿਖ ਲੇ ਜੀ। ਆ ਗਰੀਦ ਐਕਟਿਵ ਖੜਾ ਰੱਖੀ ਉਹਨਾਂ ਨੇ ਜੀ। ਅੱਛਾ। ਮੁੰਡਾ ਗਲੀ ਵਿੱਚੋਂ ਨਿਕਲ ਕੇ ਆਇਆ ਉਹ ਤੇ ਬੈਠ ਕੇ ਪਾਰ ਗਿਆ ਜੀ। ਅੱਛਾ। ਤੁਸੀਂ ਪੁਲਿਸ ਨੂੰ ਤਲਾਸ਼ ਦਿੱਤੀ ਹੈ ਜੀ ਅੱਛਾ ਕੀ ਮੰਗ ਕੀ ਕਰਦੇ ਹੋ ਹਾਂਜੀ ਮੰਗ ਕੀ ਕਰਦੇ ਹੋ ਮੰਗ ਦੇਖੋ ਜੇ ਫੜਾ ਜਾ ਪੈਸੇ ਦੇ ਮਾਲਕਾਂ ਦੇ ਸਾਹਮਣੇ ਸਾਨੂੰ ਹੋਰ ਕੀ ਇਹ ਵੀ ਲੈਣੇ ਸੀ 2.5 ਲੱਖ ਰੁਪਇਆ ਕਾਦੇ ਵਾਸਤੇ ਲੈ ਕੇ ਆਏ ਸੀ 2 ਲੱਖ ਅਸੀਂ ਸ਼ਰਮਾ ਜੀ ਨੂੰ ਲੈਣੇ ਮੈਨੂੰ ਅੱਛਾ ਆਜੀ ਮੈਂ ਤੁਹਾਨੂੰ ਲੈ ਕੇ ਗਈ ਸੀ ਜੀ ਅੱਛਾ ਅਸੀਂ ਸਵੇਰੇ ਬੈਂਕ ਤੋਂ ਕਢਾ ਕੇ ਲੈ ਆਏ ਅੱਜ ਪੂਰੀਓ ਬੈਂਕ ਤੋਂ ਕਢਾ ਕੇ ਲੈ ਕੇ ਆਏ ਹਾਂਜੀ ਸ਼ਰਮਾ ਇੱਥੇ ਰਹਿਣਾ ਲਓ ਪੂਰੀ ਦੀ ਹੋਰ ਕੋਣ ਆਇਆ ਸੀ ਅੱਜ ਨਾਬੇ ਆ ਤੇਰਾ ਕਿੰਨੇ ਪੈਸੇ ਸੀ ਤੁਹਾਡੇ ਕੋਲ 22 ਲੱਖਾਂ ਸਾਦੇ ਵਿੱਚ ਸੀ ਮੋਟਰਸਾਈਕਲ ਤੇ ਕੋਣ ਲੈ ਗਿਆ ਕੋਕੇ ਕਿੱਥੇ ਦੀ ਗੱਲ ਆ ਇਹ ਲਾਪੇ ਦੀ ਗੱਲ ਆਈ ਅੱਛਾ ਮੰਡੀ ਦੇ ਕੋਲ ਹਾਂਜੀ ਮੰਡੀ ਦੇ ਕੋਲ ਕੀ ਕਰ ਰਹੇ ਸੀ ਤੁਸੀਂ ਉਦੋਂ ਉਦੋਂ ਅਸੀਂ ਬਾਈਕ ਤੇ ਜਾ ਰਹੇ ਅੱਛਾ ਤੇ ਕੋਕੇ ਲੈ ਗਏ ਹਾਂਜੀ ਕਿੰਨੇ ਜਿਹੜੇ ਸੀ ਉਹ ਉਹ ਤਿੰਨ ਜਨੇ ਸੀ ਅੱਛਾ ਫਿਰ ਉਸ ਤੋਂ ਬਾਅਦ ਬਸ ਉਸ ਤੋਂ ਬਾਅਦ ਇੱਕ ਜਨੇ ਨੇ ਕੋਕੇ ਜਾ ਕੇ ਐਕਟੀਵਾ ਤੇ ਭੱਜ ਗਈ ਤਿੰਨ ਜਨੇ ਐਕਟੀਵਾ ਤੇ ਸੀ ਅੱਛਾ ਹਾਂਜੀ ਦੋ ਦੋ ਬੰਦੇ ਸੀ ਇੱਕ ਜੇ ਲੇਡੀ ਸੀ ਉਹਨਾਂ ਦਾ ਅੱਛਾ ਥੋੜੀ ਤੋਂ ਲੈ ਕੇ ਆਏ ਸੀ ਥੋੜੀ ਤੋਂ ਲੈ ਕੇ ਆਏ ਸੀ ਹਾਂਜੀ ਦੇਖ ਕੇ ਗਏ ਨੇ ਪੂਰੇ ਕਾਰੇ ਵਾਸਤੇ ਲੈ ਕੇ ਜੀ ਆਲੇ ਮੈਂ ਪੂਰੇ ਕਿਸੇ ਬੰਦੇ ਨੂੰ ਦੇਣੇ ਸੀ ਜੀ ਸੋਹਰਾ ਸਰ ਅੱਛਾ ਤੇ ਕਿੰਨੇ ਕ ਵਜੇ ਦੀ ਗੱਲ ਆ ਇਹ ਇਹ 2 ਕ ਵਜੇ ਦੀ ਗੱਲ ਹੈ ਦੁਪਹਿਰੇ ਹਾਂਜੀ ਤੁਸੀਂ ਉਦੋਂ ਕੀ ਕਰ ਰਹੇ ਸੀ ਜਦੋਂ ਖੋਕੇ ਅਸੀਂ ਖੜੇ ਸੀ ਤੁਹਾਡੇ ਨਾਲ ਤੁਹਾਡੇ ਫਾਦਰ ਸਾਹਿਬ ਸੀ ਜੀ ਅਸੀਂ ਟੰਡਾ ਪੀ ਰਹੇ ਸੀ ਅੱਛਾ ਆ ਗਿਆ ਤਾਂ ਉਹ ਕਿੱਥੇ ਪੂਰੀ ਸ਼ਿਪਰ ਮਹੱਲਾ ਜੀ 8.25 ਲੱਖ ਰੁਪਏ ਕਿਸੇ ਨੂੰ ਮੋੜਨਾ ਸੀ ਤੁਸੀ ਹਾਂਜੀ ਇਹਨੂੰ ਸਾਡੇ ਰੀਅਲਟੀ ਵੀਸੀ ਪਹਿਲਾਂ ਵੀ ਆਂਦੇ ਜਾਂਦੇ ਰਹਿੰਦੇ ਹੋ ਕਿ ਪਹਿਲੀ ਵਾਰੀ ਆਇਆ ਤੁਸੀਂ ਨਹੀਂ ਪਹਿਲਾਂ ਵੀ ਆਂਦੇ ਰਹਿੰਦੇ ਅੱਛਾ ਪਹਿਲਾਂ ਸੀਸੀਟੀਵੀ ਦੇਖਿਆ ਤੁਸੀਂ ਉਹਦੇ ਚ ਦਿਖ ਰਿਹਾ ਹਾਂਜੀ ਉਹਦੇ ਵਿੱਚ ਦਿੱਖਦਾ ਰਿਹਾ ਹੀ ਪਰ ਮਿਲੇ ਨਹੀਂ ਉਹਨਾਂ ਦੀ ਮਤਲਬ ਜਿਹੜੀ ਐਕਟਿਵ ਆਵਾਜ਼ ਦਾ ਨੰਬਰ ਨਿਕਲਿਆ ਰਿਹਾ ਅੱਛਾ ਹਾਂਜੀ ਉਹ ਜਿਵੇਂ ਤੁਸੀਂ ਕਹਿ ਰਹੇ ਇੱਕ ਲੇਡੀਜ਼ ਆ ਦੋ ਮੁੰਡੇ ਨੇ ਉਵੇਂ ਹੀ ਦਿਖ ਰਹੇ ਨੇ ਉਹਦੇ ਤੇ ਹਾਂਜੀ ਮੰਗ ਕੀ ਕਰਦੇ ਹੁਣ ਤੁਸੀਂ ਪੁਲਿਸ ਮੰਗੇ ਹੀ ਕਰਦੇ ਨੇ ਹਾਂਜੀ ਮੰਗੇ ਹੀ ਕਰਦੇ ਆ ਵੀ ਬੰਦੇ ਜਲਦ ਫੇਰ ਲੱਭੇ ਯਾਰ ਥੋੜੇ ਨਾਲ ਕੋਈ ਕੰਮ ਕਰ ਰਹੀ ਹੈ ਇਲਾਕੇ ਹਾਂਜੀ ਪੁਲਿਸ ਲੱਭ ਰਹੀ ਹੈ ਜੀ ਸਾਡੇ ਨਾਲ ਅੱਜ ਅੱਛਾ ਪਰ ਮਿਲ ਨਹੀਂ ਰਿਹਾ ਨੰਬਰ ਕਲੀਅਰ ਨਹੀਂ ਆ ਰਿਹਾ ਕਾਰਵਾਈ ਕਰ ਰਹੇ ਹੋ ਪਿਓ ਪੁੱਤਰ ਕੋਲੋਂ 2.5 ਲੱਖ ਦੀ ਫੋ ਹੋਈ ਆ ਜੀ ਜੀ ਦੀਪਕ ਸ਼ਰਮਾ ਵਾਸੀ ਧੂਰੀ ਨੇ ਸਾਡੇ ਕੋਲ ਅਪਲਾਹ ਦਿੱਤੀ ਹੈ ਵੀ 2.5 ਲੱਖ ਰੁਪਇਆ ਕੋਈ ਅਸੀਂ ਨਾਪੇ ਦੇਣ ਆ ਰਹੇ ਸੀਗੇ ਵੀ ਉਹ ਕੋਈ ਲੇਗਾ ਇਹਨਾਂ ਦਾ ਲਪਾਫਾ ਤੇ ਉਸ ਬੰਦੀ ਨੇ ਨਾ ਅਪਲਾਹ ਦਿੱਤੀ ਹੈ ਉਹਦੀ ਕਾਰਵਾਈ ਅਸੀਂ ਪਾਲ ਜਾਨੀਏ ਜਿਹੜੇ ਸੀਸੀਟੀਵੀ ਚ ਜਿਨੇ ਆਇਆ ਇੱਕ ਦੋ ਮੁੰਡੇ ਨੇ ਇੱਕ ਲੇਡੀ ਦਾ ਬੈਗ ਲੈ ਕੇ ਜਾ ਰਹੇ ਸੀ ਸੀਸੀਟੀਵੀ ਚ ਆਇਆ ਤਾਂ ਹੈਗੇ ਨੇ ਪਰ ਕਲੀਅਰ ਨੰਬਰ ਨਹੀਂ ਆ ਰਿਹਾ ਉਹਨਾਂ ਦਾ ਨਕਸ਼ੀ ਉਹਨਾਂ ਦੇ ਫੇਸ ਨਜ਼ਰ ਆ ਰਹੇ ਨੇ ਜਿਹੜੇ ਖੇਰ ਬਤਾ ਕੋਲ ਖੋ ਕਰਕੇ ਅੱਗੇ ਸਕੂਟਰੀ ਖੜਾਈ ਪਈ ਸੀ ਉੱਤੇ ਬਹਿ ਕੇ ਫਰਾਵ ਰਹੇ ਸੀ ਉਸੇ ਸਬੰਧ ਚ ਸੀਸੀਟੀਵੀ ਕੈਮਰੇ ਦਿਖ ਰਹੇ ਜਿਵੇਂ ਕਿ ਕੋਈ ਮਿਲਦੀ ਹਿਲਾ ਉਸ ਮੁਤਾਬਕ ਕਾਰਵਾਈ ਹੋ ਰਹੀ ਹੈ